ਇਸ ਗੱਲ ਦੀ ਵੀ ਖੁਸ਼ੀ ਹੈ ਕਿ ਤੁਹਾਡੇ ਵੱਲੋਂ ਫੀਡਬੈਕ ਆਉਂਦਾ ਰਹਿੰਦਾ ਹੈ ਤੇ ਇਸ ਗੱਲ ਦੀ ਹੋਰ ਖੁਸ਼ੀ ਹੈ ਕਿ ਭਾਵੇਂ ਜਲੰਧਰ ਦੀ ਇਲੈਕਸ਼ਨ ਹੋਵੇ, ਭਾਵੇਂ ਲੁਧਿਆਣੇ ਦੀ, ਤੁਸੀਂ ਡਰਦੇ ਨਹੀਂ ਹੈਗੇ ਵੀ ਯਾਰ ਇਹ ਹੁਣ ਕਿਤੇ ਪਾਰਟੀ ਫੰਡ ਨਾ ਮੰਗ ਲੈਣ। ਅਸੀਂ ਤਾਂ ਜੀ ਪਿਆਰ ਨਾਲ ਜਿੱਤਣ ਵਾਲੇ ਹਾਂ, ਅਸੀਂ ਪੈਸੇ ਨਾਲ ਜਿੱਤਣ ਵਾਲੇ ਤਾਂ ਹੈ ਹੀ ਨਹੀਂ। ਸੋ ਅਸੀਂ ਤਾਂ ਕਹਿੰਦੇ ਆ ਕਿ ਮੈਂ ਗਿਆ, ਮੁੰਜਾਲ ਸਾਹਿਬ ਨੇ ਤੇ ਸਾਰੇ ਜਲੰਧਰ ਬੈਠੇ ਹੈ, ਸੱਚ ਜੀ ਬੈਠੇ ਹੈ, ਇਹਨਾਂ ਨੇ ਬੜਾ ਵੱਡਾ ਇਕੱਠ ਆਪਣੇ ਘਰੇ ਕੀਤਾ ਤੇ ਸਾਰੇ ਇੰਡਸਟਰੀਲਿਸਟ ਆਏ ਤੇ ਮੈਂ ਕਿਹਾ ਜੀ ਆਹੀ ਚਾਹੀਦਾ ਸਾਨੂੰ ਤਾਂ ਬਸ ਕਿ ਤੁਸੀਂ ਸਾਨੂੰ ਆਪਣੇ ਘਰੇ ਬੁਲਾ ਲਿਆ, ਸਪੋਰਟ ਹੀ ਹੋ ਗਈ, ਹੈ ਨਾ? ਤੇ ਤੁਸੀਂ ਘਰੇ ਬੁਲਾ ਲਿਆ, ਅਸੀਂ ਕੋਈ ਇੱਥੇ ਪੋਲੀਟੀਕਲ ਗੱਲ ਨਹੀਂ ਕਰਦੇ, ਕਿਸੇ ਦੀ ਨਿੰਦਿਆ ਨਹੀਂ ਕਰਦੇ ਕਿਸੇ, ਅਸੀਂ ਤਾਂ ਬਸ ਇਹ ਕਹਿੰਦੇ ਹਾਂ ਕਿ ਇੰਡਸਟਰੀ ਨੂੰ ਆਪਾਂ ਉੱਪਰ ਲੈ ਕੇ ਜਾਣਾ ਪੰਜਾਬ ਦੀ, ਹੈ ਨਾ? ਤੇ ਉਹਦੇ ਵਾਸਤੇ ਸਾਡਾ ਸਹਿਯੋਗ ਕਰੋ। ਉਹ ਕਰਨਾ ਤੁਸੀਂ ਹੈ, ਉਹਦੇ ਸੂਤਰਧਾਰ ਤੁਸੀਂ ਹੋ।